ਅ, ਡਾਕਟਰ ਸਾਹਿਬ, ਅਸੀਂ ਅ, ਤੀਵੀਆਂ ਦੀ ਗੱਲ ਕੀਤੀ ਕਿ ਉਹਨਾਂ ਦੇ ਵਿੱਚ ਕਿਸ ਸਮੇਂ ਦੇ ਵਿੱਚ ਅ, ਜਿਹੜਾ ਹੈ ਜਾਂ ਕੋਈ ਉਹਦੇ ਹਾਰਮੋਨਲ ਇੰਬੈਲੈਂਸ ਲਾ ਲਓ, ਕਿਉਂਕਿ ਹਰ ਮਹੀਨੇ ਸਾਡੇ ਸਰੀਰ ਦੇ ਵਿੱਚ ਬਹੁਤ ਸਾਰੇ ਬਦਲਾਅ ਆਉਂਦੇ ਆ, ਹੈ ਨਾ, ਉਹ ਵੀ ਇੱਕ ਕਾਰਨ ਹੈ। ਪਰ ਅ, ਇਹ ਵੀ ਦੇਖਣ ਦੇ ਵਿੱਚ ਆਇਆ, ਅ, ਪਿੱਛੇ ਜਿਹੇ ਇੱਕ ਰਿਸਰਚ ਰਿਪੋਰਟ ਆਈ ਸੀ ਜਿਹੜੀ ਇਹ ਦੱਸਦੀ ਸੀ ਕਿ ਅਠਾਰਾਂ ਤੋਂ ਪੱਚੀ ਵਰਿਆਂ ਦੀ ਉਮਰ ਤੱਕ ਦੇ ਜਿਹੜੇ ਮੁੰਡੇ ਨੇ, ਉਹ ਵੀ ਜ਼ਿਆਦਾ ਤਣਾਅ ਮਹਿਸੂਸ ਕਰਦੇ ਆ, ਅਤੇ ਕਿਉਂਕਿ ਉਸ ਵੇਲੇ ਉਹਨਾਂ ਦਾ ਜਿਹੜਾ ਹੈ ਸਟੱਡੀ ਦਾ ਵੀ ਟਾਈਮ ਪੀਕ 'ਤੇ ਹੁੰਦਾ ਬਿਲਕੁਲ, ਅਤੇ ਉਸੇ ਵੇਲੇ ਉਹਨਾਂ ਨੇ ਆਪਣੇ ਕਰੀਅਰ ਬਾਰੇ ਵੀ ਸੋਚਣਾ ਅਤੇ ਵਿਆਹ ਦਾ ਪ੍ਰੈਸ਼ਰ ਵੀ ਉਸੇ ਵੇਲੇ ਹੁੰਦਾ। ਤਾਂ ਕੀ ਇਹਦਾ ਕੋਈ ਖਾਸ ਉਹ ਹੈ ਕਿ ਕੁੜੀਆਂ ਅ, ਜ਼ਿਆਦਾ ਤਣਾਅ ਮਹਿਸੂਸ ਕਰਦੀਆਂ ਜਾਂ ਮੁੰਡੇ, ਜਾਂ ਦੋਨੇ ਇਕੁਅਲ ਕਰਦੇ ਆ?
ਦੇਖੋ ਅ, ਰਣਦੀਪ, ਅੱਜ ਦੀ ਸੁਸਾਇਟੀ ਦੇ ਵਿੱਚ ਦੋਵੇਂ ਹੀ ਤਣਾਅ ਬਰਾਬਰ ਮਹਿਸੂਸ ਕਰਦੇ ਨੇ। ਅਸੀਂ ਕੁੜੀਆਂ ਨੂੰ ਵੀ ਉਨੀ ਓਪਰਚੁਨਿਟੀਜ਼ ਦੇ ਰਹੇ ਹਾਂ, ਉਸੇ ਤਰ੍ਹਾਂ ਪੇਰੈਂਟਸ ਪੈਸਾ ਖਰਚ ਕੇ ਕੁੜੀਆਂ ਨੂੰ ਵੀ ਪੜ੍ਹਾ ਲਿਖਾ ਰਹੇ ਨੇ, ਤੇ ਕੁੜੀਆਂ ਦੇ ਵਿੱਚ ਵੀ ਇਹੀ ਹੈ ਕਿ ਮੈਂ ਸਿਰਫ ਵਿਆਹ ਕਰਾਉਣਾ ਮੇਰਾ ਟਾਰਗੇਟ ਨਹੀਂ ਹੈ, ਮੈਂ ਆਪਣੀ ਹੋਂਦ, ਆਪਣੀ ਆਈਡੈਂਟੀਟੀ, ਆਪਣੀ ਸਮਰੱਥਾ ਦੇ ਹਿਸਾਬ ਨਾਲ ਬਣਾਉਣੀ ਹੈ ਇਸ ਸਮਾਜ ਦੇ ਵਿੱਚ।
ਜੀ। ਹੂੰ। ਹੂੰ। ਜੀ। ਹੂੰ।
ਪਹਿਲਾਂ ਇਹ ਸੀਗਾ ਕਿ ਮੁੰਡਿਆਂ ਦੇ ਉੱਤੇ ਹੀ ਪੇਰੈਂਟਸ ਨੂੰ ਹੁੰਦਾ ਸੀਗਾ ਕਿ ਤੂੰ ਹੀ ਕੋਈ ਘਰ ਦੇ ਵਿੱਚ, ਹੈ ਨਾ, ਕਮਾ ਕੇ ਲੈ ਕੇ ਆਉਣਾ ਹੈ।
ਕਮਾ ਕੇ ਲਿਆਉਣਾ ਜੀ।
ਇਹ ਇੱਕ ਪੈਟਰੀਆਰਕਲ ਪ੍ਰੈਸ਼ਰ ਜਿਹੜਾ ਮੁੰਡਿਆਂ ਦੇ ਉੱਤੇ, ਇਹ ਵੀ ਬਹੁਤ ਜ਼ਿਆਦਾ ਹਾਵੀ ਹੈ ਮੁੰਡਿਆਂ ਦੇ ਉੱਤੇ, ਔਰ ਲੇਕਿਨ ਮੁੰਡੇ ਇਸ ਬਾਰੇ ਗੱਲ ਵੀ ਨਹੀਂ ਕਰ ਪਾਉਂਦੇ, ਕਿਉਂਕਿ ਜੇ ਮੁ- ਕੋਈ ਅ, ਦ- ਅ, ਦੇਖਦੇ ਹਾਂ ਅਸੀਂ ਕਿ ਜੇ ਮੁੰਡਾ ਕਿਸੇ ਗੱਲ ਨੂੰ ਹਰਟ ਹੈ ਜਾਂ ਉਹਦੇ ਅੰਦਰ ਕੋਈ ਗੱਲ ਹੁੰਦੀ ਹੈ, ਤਾਂ ਉਹਨੂੰ ਸ਼ੁਰੂ ਤੋਂ ਇਹ ਦੱਸਿਆ ਜਾਂਦਾ ਹੈ ਕਿ ਮੁੰਡੇ ਇਦਾਂ ਫੀਲ ਨਹੀਂ ਕਰਦੇ, ਤੈਨੂੰ ਗੱਲ ਕਰਨ ਦੀ ਉਹ, ਤੂੰ ਤੇ ਮੁੰਡਾ ਹੈ, ਤੂੰ ਥੋੜਾ ਇਸ ਤਰ੍ਹਾਂ ਦਾ ਦਿਲ ਛੋਟਾ ਕਰਕੇ ਗੱਲ ਸੋਚ ਸਕਦਾ ਹੈ, ਇਦਾਂ ਨਹੀਂ ਉਦਾਸ ਹੋਈਦਾ, ਮੁੰਡੇ ਤੇ ਲੈ ਉਹ ਖੁਸ਼ ਰਹਿੰਦੇ ਨੇ, ਚੜ੍ਹਦੀ ਕਲਾ 'ਚ ਰਹਿੰਦੇ ਨੇ।
ਹੂੰ। ਜੀ। ਹੂੰ। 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 ਹੂੰ।
ਮਤਲਬ ਇਹਦੇ ਕਰਕੇ ਇਹ ਹੁੰਦਾ ਹੈ ਕਿ ਉਹ ਆਪਣੀ ਗੱਲ ਨਹੀਂ ਕਰ ਪਾਉਂਦੇ ਕਿਸੇ ਦੇ ਨਾਲ।
ਜੀ।
ਉਹ ਇੱਕ ਉਸ ਸੋਸ਼ਲ ਨੋਰਮ, ਪੈਟਰੀਆਰਕਲ ਪ੍ਰੈਸ਼ਰ ਦੇ ਵਿੱਚ ਹੀ ਘਿਰੇ ਰਹਿੰਦੇ ਨੇ, ਕਿਉਂਕਿ ਮੈਂ ਮੁੰਡਾ, ਮੈਂ ਤੇ ਉਦਾਸ ਨਹੀਂ ਹੋ ਸਕਦਾ, ਮੈਂ ਮੁੰਡਾ, ਮੈਂ ਕਿਸੇ ਚੀਜ਼ ਦਾ ਸਟ੍ਰੈਸ ਨਹੀਂ ਮੰਨ ਸਕਦਾ।
ਹੂੰ। ਜੀ। ਹੂੰ।
ਸੋ ਇਸੇ ਲਈ ਅਠਾਰਾਂ ਤੋਂ ਪੱਚੀ ਸਾਲ ਜਦੋਂ ਇੱਕ ਫੈਮਿਲੀ ਪ੍ਰੈਸ਼ਰ ਵੀ ਹੁੰਦਾ ਹੈ ਕਿ ਅਕੈਡਮਿਕਲੀ ਪਰਫਾਰਮ ਕਰਨਾ ਹੈ, ਪਲੱਸ ਟੂ ਤੋਂ ਬਾਅਦ ਕਿਹੜੀ ਸਟਰੀਮ ਲੈਣੀ ਹੈ, ਹੈ ਨਾ, ਤੇ ਇੱਕ ਪੀਅਰ ਪ੍ਰੈਸ਼ਰ ਹੁੰਦਾ ਹੈ ਕਿ ਚੱਲ ਯਾਰ ਕੋਈ ਗੱਲ ਨਹੀਂ, ਅ, ਨਹੀਂ ਤੇਰੇ ਤੋਂ ਹੁੰਦਾ, ਅਮ, ਆਪਾਂ ਹੋਰ ਤਰ੍ਹਾਂ ਦੀ ਕੋਪਿੰਗ ਹੈ ਕਿ ਸ਼ਰਾਬ ਪੀ ਲੈਂਦੇ ਆ, ਉੱਧਰ ਚੱਲਦੇ ਆ, ਹਾਈ ਰਿਸਕ ਟੇਕਿੰਗ ਬਿਹੇਵੀਅਰ ਹੈ।
ਹੂੰ।
ਅ, ਅਸੀਂ ਦੇਖਦੇ ਹਾਂ ਕਿ ਬੱਚੇ ਬਹੁਤ ਸਪੀਡਿੰਗ ਘਰੋਂ ਨਹੀਂ ਦੱਸ ਅ, ਦੱਸਦੇ ਤੇ ਬਾਹਰ ਪਹਾੜਾਂ 'ਚ ਚਲੇ ਗਏ, ਉੱਥੇ ਆਪਣਾ ਹੈ ਨਾ ਕਰ ਰਹੇ ਨੇ।
ਜੀ। ਹੂੰ।
ਸੋ ਇਸ ਤਰ੍ਹਾਂ ਦੇ ਤਣਾਅ ਦੇ ਵਿੱਚੋਂ ਵੀ ਮੁੰਡੇ ਨਿਕਲ ਰਹੇ ਹੁੰਦੇ ਨੇ ਕਿ ਉਹਨਾਂ ਨੇ ਪੀਅਰ ਪ੍ਰੈਸ਼ਰ ਵੀ, ਕਿਉਂਕਿ ਉਹ ਕਹਿੰਦੇ ਨੇ ਯਾਰ ਤੂੰ ਕੀ ਹੈ, ਤੂੰ ਡਰਦਾ ਹੈ ਘਰਦਿਆਂ ਤੋਂ, ਤੂੰ ਮੇਰੇ ਨਾਲ ਨਹੀਂ ਜਾ ਸਕਦਾ।
ਹੂੰ।
ਸੋ ਇਹ ਵੀ ਤਰ੍ਹਾਂ ਦਾ ਇੱਕ ਤਣਾਅ ਉਹ ਅਲੱਗ ਲੈਵਲ ਦੇ ਉੱਤੇ ਡੀਲ ਕਰ ਰਹੇ ਨੇ।
ਜੀ। ਹੂੰ।
ਘਰ ਦੇ ਵਿੱਚ ਆਪਣੀ ਇੱਕ ਆਈਡੈਂਟੀਟੀ ਸਥਾਪਿਤ ਕਰ ਰਹੇ ਨੇ ਕਿ ਮੈਂ ਕੌਣ ਹਾਂ, ਮੈਂ ਕੀ ਚਾਹੁੰਦਾ, ਮੈਂ ਕੀ ਬਣਨਾ ਚਾਹੁੰਦਾ, ਕਿ ਰਣਦੀਪ, ਮੈਨੂੰ ਹਮੇਸ਼ਾ ਇਹ ਲੱਗਦਾ ਹੈ ਔਰ ਮੈਂ ਬੜੀ ਵਾਰੀ ਕੋਟ ਕਰਦੀ ਹਾਂ ਕਿ ਬੜਾ ਇੰਪੋਰਟੈਂਟ ਮੀਡੀਆ ਨੇ ਰੋਲ ਪਲੇ ਕੀਤਾ ਥ੍ਰੀ ਇਡੀਅਟਸ ਲਿਆ ਕੇ ਜਿਹੜੀ ਮੂਵੀ ਸੀਗੀ।
ਹੂੰ। ਜੀ ਹੂੰ ਸਾਡੇ ਐਜੂਕੇਸ਼ਨ ਸਿਸਟਮ ਦੇ ਉੱਤੇ ਬਹੁਤ ਕਰਾਰੀ ਚੋਟ ਹੈ ਉਹ।
ਬਿਲਕੁਲ, ਮਾਂ-ਬਾਪ ਦੇ ਉੱਤੇ ਵੀ ਕਿ ਅੰਡਰਸਟੈਂਡ ਕਰਨ ਲਈ ਵੀ ਕਿ ਬੱਚਾ ਕਰਨਾ ਕੀ ਚਾਹੁੰਦਾ ਹੈ।
ਜੀ
ਹੈ ਨਾ? ਇੱਕ ਉਹ ਪ੍ਰੈਸ਼ਰ ਦੇ ਵਿੱਚ ਤੁਸੀਂ ਇੱਕ ਰੈਟ ਰੇਸ ਦੇ ਵਿੱਚ ਬੱਚਿਆਂ ਨੂੰ ਪਾਇਆ ਹੈ, ਮੁੰਡਿਆਂ ਨੂੰ ਪਾਇਆ ਹੈ ਕਿ ਜੇ ਤੂੰ ਇੰਜੀਨੀਅਰ ਹੈ ਜਾਂ ਤੂੰ ਡਾਕਟਰ ਹੈ ਜਾਂ ਕੋਈ ਪੀਸੀਐਸ ਅਫਸਰ ਹੈ ਜਾਂ ਕੋਈ ਇਸ ਤਰ੍ਹਾਂ ਦੀ ਪ੍ਰੋਫੈਸ਼ਨ ਦੇ ਵਿੱਚ ਹੈ, ਤਾਂ ਹੀ ਤੇਰੀ ਰਿਸਪੈਕਟ ਹੈ।
ਹੂੰ
ਹੈ ਨਾ? ਤੇ ਬੱਚਿਆਂ ਨੂੰ ਇਹ ਲੱਗਦਾ ਹੈ ਕਿ ਮੈਂ ਆਪਣੀ ਵਰਥ ਪ੍ਰੂਵ ਕਰਨ ਲਈ ਮੈਂ ਇਹ ਕਰਨਾ ਹੀ ਪਏਗਾ ਮੈਨੂੰ, ਕਿਉਂਕਿ ਮੇਰੇ ਮਾਪੇ ਨੇ ਮੇਰੇ ਤੇ ਬਹੁਤ ਪੈਸਾ ਖਰਚ ਕਰਤਾ ਔਰ ਮੈਂ ਇਹ ਬਣ ਕੇ ਦਿਖਾਉਣਾ ਹੈ।
ਹੂੰ
ਤੇ ਜੇ ਅਸੀਂ ਦੇਖੀਏ ਹੁਣ ਕੋਟਾ ਦੇ ਵਿੱਚ ਦੇਖੀਏ ਜਾਂ ਕਿਉਂ ਮੁੰਡੇ ਇੰਨੀ ਸੁਸਾਈਡ ਕਮਿਟ ਕਰਦੇ ਨੇ, ਜਦੋਂ ਉਹਨਾਂ ਨੂੰ ਇਹ ਲੱਗਦਾ ਹੈ ਕਿ ਮੈਂ ਆਪਣੇ ਮਾਪੇ ਦੀਆਂ ਐਕਸਪੈਕਟੇਸ਼ਨਸ ਨੂੰ ਪੂਰਾ ਨਹੀਂ ਕਰ ਸਕਿਆ, ਕਿ ਉਹਨਾਂ ਨੇ ਮੇਰੇ ਤੇ ਇੰਨਾ ਪੈਸਾ ਲਾਇਆ, ਮੈਨੂੰ ਪੜਨ ਲਈ ਬਾਹਰ ਭੇਜਿਆ, ਪਰ ਮੈਂ ਕਿਉਂਕਿ ਉਹ ਮੇਬੀ ਉਸ ਸਬਜੈਕਟ ਲਈ ਬਣੇ ਹੀ ਨਹੀਂ ਹੈ ਔਰ ਇੱਕ ਟੋਟਲ ਡਮੀ ਸਟੱਡੀ ਉਹਨਾਂ ਨੂੰ ਕਰਵਾ ਕੇ, ਹਨਾ, ਕਿ ਤੁਸੀਂ ਨਾਰਮਲ ਸਕੂਲਿੰਗ ਨਹੀਂ ਕਰਵਾ ਰਹੇ, ਤੁਸੀਂ ਸਿਰਫ ਇੱਕ ਕੋਚਿੰਗ ਦੇ ਉੱਤੇ ਬੱਚੇ ਨੂੰ ਪੜ੍ਹਾ ਰਹੇ ਹੋ, ਉਹਦੀ ਓਵਰਆਲ ਪਰਸਨੈਲਿਟੀ ਡਿਵੈਲਪ ਹੀ ਨਹੀਂ ਹੋ ਪਾ ਰਹੀ।
ਜੀ ਜੀ ਹੂੰ
ਹੈ ਨਾ? ਇੱਕ ਸਿਰਫ ਲਾਈਫ ਕੀ ਹੈ? ਲਾਈਫ ਫਾਈਨ ਬੈਲੈਂਸ ਹੈ।
ਜੀ।
ਇਹਦੇ ਵਿੱਚ ਤੁਹਾਡੀਆਂ ਫੈਮਿਲੀ ਵੀ ਆਉਂਦੀ ਹੈ, ਤੁਹਾਡਾ ਕਰੀਅਰ ਵੀ ਆਉਂਦਾ ਹੈ, ਤੁਹਾਡੇ ਇਮੋਸ਼ਨਸ ਵੀ ਆਉਂਦੀਆਂ ਨੇ, ਤੁਹਾਡੇ ਸੋਸ਼ਲ ਰਿਲੇਸ਼ਨਸ ਆਉਂਦੇ ਨੇ, ਤੁਹਾਡੀਆਂ ਫਿਜ਼ੀਕਲ ਐਕਟੀਵਿਟੀਜ਼ ਆਉਂਦੀਆਂ ਨੇ, ਤੁਹਾਡੀ ਸਪਿਰਿਚੁਅਲ ਗਰੋਥ ਆਉਂਦੀ ਹੈ। ਪਰ ਤੁਸੀਂ ਬੱਚੇ ਨੂੰ ਇੱਕ ਪੜਾਅ ਤੇ ਲਿਆ ਕੇ ਸਿਰਫ ਉਹਦਾ ਜਿਹੜੀ ਰੈਲੇਵੈਂਸ ਹੈ ਲਾਈਫ ਦੀ, ਉਹਦੇ ਨਾਲ ਜੋੜ ਦਿੰਦੇ ਹੋ ਕਿ ਸਿਰਫ ਤੇਰਾ ਕਰੀਅਰ ਹੀ ਰੈਲੇਵੈਂਟ ਹੈ, ਤੇ ਉਹ ਪਹੀਆ ਤੇ ਫਿਰ ਹਿਲਣਾ ਹੀ ਹੈ ਨਾ।
ਹੂੰ